ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਸਾਰੇ ਜਣੇ? ਵਧੀਆ ਹੋਵੋਗੇ ਉਮੀਦ ਹੈ, ਤੇ ਮੈਂ ਵੀ ਬਿਲਕੁਲ ਠੀਕ ਹਾਂ। ਤੇ ਦੋਸਤੋ, ਅੱਜ ਮੈਂ ਤੁਹਾਡੇ ਲਈ ਕੋਈ ਵੀ ਕਟਿੰਗ ਦੀ ਵੀਡੀਓ ਨਹੀਂ ਲੈ ਕੇ ਆਈ। ਅੱਜ ਮੈਂ ਤੁਹਾਨੂੰ ਦਿਖਾਉਣੇ ਆ ਕੁਝ ਇਦਾਂ ਦੇ ਸੂਟ, ਦੇਖੋ, ਜਿਹੜੇ ਕਿ ਮੈਂ ਸਟਿਚ ਕੀਤੇ ਹੋਏ ਆ, ਤੇ ਮੈਂ ਤੁਹਾਨੂੰ ਸਾਰੇ ਖੋਲ ਕੇ ਦਿਖਾਉਂਗੀ ਕਿ ਕਿਹੜਾ ਕਿਹੜਾ ਜਿਹੜਾ ਹੈਗਾ ਟ੍ਰੈਂਡ ਅੱਜ ਕੱਲ ਚੱਲ ਰਿਹਾ ਤੇ ਅਸੀਂ ਕੀ ਜਿਹੜਾ ਹੈਗਾ ਡਿਜ਼ਾਈਨ ਜ਼ਿਆਦਾ ਬਣਾ ਰਹੇ ਆ, ਤੇ ਉਹ ਸਾਰੇ ਮੈਂ ਤੁਹਾਨੂੰ ਅੱਜ ਦਿਖਾਉਂਗੀ। ਤੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਤੁਹਾਨੂੰ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ, ਤੇ ਤੁਹਾਨੂੰ ਵੀ ਜੇ ਪਸੰਦ ਆਇਆ ਤਾਂ ਤੁਸੀਂ ਵੀ ਆਪਣੇ ਸੂਟਾਂ ਤੇ, ਆਪਣੇ ਕਸਟਮਰ ਦੇ ਸੂਟਾਂ ਤੇ, ਠੀਕ ਹੈ, ਇਦਾਂ ਡਿਜ਼ਾਈਨ ਕਰ ਸਕਦੇ ਹੋ ਤੇ ਆਪਣੇ ਕਸਟਮਰ ਜਿਹੜੇ ਹੈਗੇ ਤੁਸੀਂ ਵਧਾ ਸਕਦੇ ਹੋ। ਤੇ ਆਜੋ ਤੁਹਾਨੂੰ ਦਿਖਾਉਨੇ ਆ ਕਿ ਕਿੱਦਾਂ ਦੇ ਆਪਾਂ ਨੇ ਇਹ ਸਾਰੇ ਸੂਟ ਜਿਹੜੇ ਹੈਗੇ ਆ ਡਿਜ਼ਾਈਨ ਕੀਤੇ ਹੋਏ ਆ। ਤੇ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਸੂਟ ਆਪਾਂ ਨੇ, ਠੀਕ ਹੈ, ਰੈਡੀ ਕਰਕੇ ਰੱਖੇ ਹੋਏ ਆ, ਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਗੀ ਕਿ ਇਹ ਕਿੱਦਾਂ ਦੇ ਆਪਾਂ ਨੇ ਬਣਾਏ ਆ, ਠੀਕ ਹੈ। ਤੇ ਇਹ ਸੂਟ ਜਿਹੜਾ ਹੈਗਾ, ਹਾਲੇ ਇਹਦੀ ਤਰਪਾਈ ਜਿਹੜੀ ਹੈਗੀ ਆ ਬਾਕੀ ਹੈ, ਤੇ ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ ਕਿ ਕਿੱਦਾਂ ਦੀ ਆਪਾਂ ਨੇ ਇਹਦੇ ਉੱਪਰ, ਠੀਕ ਹੈ, ਡਿਜ਼ਾਈਨਿੰਗ ਕੀਤੀ ਹੈ। ਤੇ ਨੈਕ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇਹਦੇ ਉੱਪਰ ਆਪਾਂ ਨੇ ਬਟਨ ਇਦਾਂ ਲਗਾਏ ਹੋਏ ਆ ਤੇ ਲੈਸ ਇਦਾਂ ਚੌਰਸ, ਠੀਕ ਹੈ, ਡਿਜ਼ਾਈਨ ਬਣਾ ਕੇ। ਤੇ ਬਾਜੂ ਤੁਸੀਂ ਦੇਖ ਸਕਦੇ ਹੋ, ਇਹਦੇ ਬਾਜੂ ਦੇ ਉੱਪਰ ਆਪਾਂ ਨੇ ਇਹ ਟ੍ਰੈਂਡਿੰਗ, ਠੀਕ ਹੈ, ਲੈਸ ਲਗਾਈ ਹੈ, ਜਿਹੜੀ ਕਿ ਅੱਜ ਕੱਲ ਬਹੁਤ ਹੀ ਟ੍ਰੈਂਡ ਦੇ ਵਿੱਚ ਹੈ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਨੇ ਇਦਾਂ ਹੀ ਲੈਸ, ਠੀਕ ਹੈ, ਉੱਪਰ ਹੀ ਸਿਲਾਈਆਂ ਲਗਾ ਕੇ ਲੈਸ ਲਗਾਈ ਹੋਈ ਹੈ। ਤੇ ਇਹਦੀ ਫੁੱਲ ਜੇ ਤੁਹਾਨੂੰ ਮੈਂ ਲੁੱਕ ਦਿਖਾਵਾਂ ਤਾਂ ਕੁਝ ਇਦਾਂ ਦਾ ਇਹ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹ ਜਿਹੜਾ ਵਰਕ ਹੈ ਇਹਦੇ ਘੇਰੇ ਦੇ ਉੱਪਰ ਆਏਗਾ, ਠੀਕ ਹੈ। ਫੁੱਲ ਲੁੱਕ ਤੁਸੀਂ ਇਸਦੀ ਦੇਖ ਸਕਦੇ ਹੋ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਇਹ ਡਿਜ਼ਾਈਨ ਬਣਨ ਤੋਂ ਬਾਅਦ। ਸਾਰਾ ਸੂਟ ਤੁਸੀਂ, ਠੀਕ ਹੈ, ਦੇਖ ਸਕਦੇ ਹੋ। ਤੇ ਅਗਲਾ ਮੈਂ ਤੁਹਾਨੂੰ ਦਿਖਾਉਣੀ ਆ, ਇਹ ਡਿਜ਼ਾਈਨ ਤੁਸੀਂ ਦੇਖ ਲਿਆ ਤੇ ਹੁਣ ਮੈਂ ਤੁਹਾਨੂੰ ਅਗਲਾ ਡਿਜ਼ਾਈਨ, ਠੀਕ ਹੈ, ਦਿਖਾਉਣੀ ਆ। ਦੇਖੋ, ਨੈਕਸਟ ਆਪਣਾ ਇਹ ਹੈ ਬਲੈਕ ਸੂਟ, ਠੀਕ ਹੈ, ਜਿਹਦੇ ਕਿ ਆਪਾਂ ਨੇ ਨੈਕ ਦੇ ਉੱਪਰ ਤਕਰੀਬਨ ਆਪਾਂ ਨੇ ਸਾਰੇ ਸੂਟਾਂ ਦੇ ਉੱਪਰ ਵਰਕ, ਠੀਕ ਹੈ, ਕੀਤਾ ਆ। ਤੇ ਇਹ ਇਹਦੇ ਬਾਜੂ ਤੁਸੀਂ ਦੇਖ ਸਕਦੇ ਹੋ ਤੇ ਨੈਕ ਦੇਖ ਸਕਦੇ ਹੋ ਤੁਸੀਂ ਕਿ ਕਿੰਨੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ, ਠੀਕ ਹੈ, ਬਣਿਆ ਹੋਇਆ ਆ। ਤੇ ਇਹਦੀ ਜਿਹੜੀ ਵੀਡੀਓ ਵੀ ਆਪਾਂ ਨੇ ਪਾਈ ਹੋਈ ਆ ਕਟਿੰਗ ਤੇ ਸਟਿਚਿੰਗ ਦੀ, ਠੀਕ ਹੈ, ਇਸ ਨੈਕ ਦੀ। ਲਾਈਵ ਦੇ ਵਿੱਚ ਆਪਾਂ ਨੇ ਇਸ ਨੂੰ ਸਟਿਚ ਕੀਤਾ ਸੀਗਾ ਸੂਟ ਨੂੰ, ਤੇ ਇਹਦੀ ਵੀਡੀਓ ਤੁਸੀਂ ਦੇਖਣਾ ਚਾਹੋ ਤਾਂ YouTube ਤੇ ਅਵੇਲੇਬਲ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਸਲਵਾਰ ਜਿਹੜੀ ਹੈਗੀ ਆ ਉਹ ਆਪਾਂ ਨੇ ਇਦਾਂ ਹੀ ਸਿੰਪਲ, ਠੀਕ ਹੈ, ਰੈਡੀ ਕੀਤੀ ਹੈ, ਤੇ 2 ਇੰਚ ਦੀ ਇਹਦੇ ਵਿੱਚ ਆਪਾਂ ਨੇ ਮੂਰੀ ਪਾਈ ਹੈ, ਠੀਕ ਹੈ। ਤੇ ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਵਾਲਾ ਸੂਟ, ਠੀਕ ਹੈ। ਤੇ ਇਹ ਹੈ ਜੀ ਲਾਈਨਿੰਗ ਵਾਲਾ ਸੂਟ, ਠੀਕ ਹੈ। ਇਹ ਉਦਾਂ ਦਾ ਆਪਾਂ ਨੇ ਸਿੰਪਲ ਰੈਡੀ ਕੀਤਾ ਆ, ਤੇ ਇਹਦੀ ਵੀ ਵੀਡੀਓ ਆਪਾਂ ਨੇ, ਠੀਕ ਹੈ, ਡਿਜ਼ਾਈਨਿੰਗ ਕੀਤੀ ਹੈ ਜਿਹੜੀ, ਇਹਦੀ ਵੀ ਵੀਡੀਓ ਆਪਾਂ ਨੇ YouTube ਤੇ ਪਾਈ ਹੋਈ ਹੈ। ਤੇ ਇਹਦੇ ਆਪਾਂ ਨੇ ਦੇਖੋ ਚਾਕਾਂ ਨੂੰ, ਠੀਕ ਹੈ, ਸਿਰਫ ਇਹ ਲੈਸ ਐਡ ਕੀਤੀ ਹੈ ਤੇ ਨੈਕ ਬਿਲਕੁਲ ਇਹਦਾ ਸਿੰਪਲ ਹੈ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂਗੇ ਕਿ ਇਹਦੇ ਨਾਲ ਜਿਹੜੀ ਆਪਾਂ ਨੇ ਸਲਵਾਰ ਬਣਾਈ ਹੈ, ਠੀਕ ਹੈ, ਉਹ ਬਹੁਤ ਹੀ ਜ਼ਿਆਦਾ ਸੋਹਣੀ ਬਣਾਈ ਹੈ। ਤੇ ਇਹ ਜਿਹੜਾ ਵਰਕ ਹੈ ਨਾ, ਇਹ ਬਾਜੂ ਤੇ ਸੀ, ਠੀਕ ਹੈ। ਤੇ ਕਸਟਮਰ ਦਾ ਕਹਿਣਾ ਸੀਗਾ ਕਿ ਇਹ ਜਿਹੜਾ ਵਰਕ ਹੈ ਉਹਨਾਂ ਨੇ ਪੌਂਚਿਆਂ ਦੇ ਉੱਪਰ ਪਾਉਣਾ ਤੇ ਬਾਜੂ ਦੇ ਉੱਪਰ ਨਹੀਂ ਪਾਉਣਾ, ਠੀਕ ਹੈ। ਤੇ ਬੜਾ ਹੀ ਸਿੰਪਲ ਸੋਬਰ ਜਿਹਾ ਇਹ ਸੂਟ, ਠੀਕ ਹੈ, ਬਣ ਕੇ ਰੈਡੀ ਹੋਇਆ ਤੇ ਤੁਹਾਨੂੰ ਦਿਖਾਉਂਦੀ ਆ ਮੈਂ, ਠੀਕ ਹੈ। ਇਹ ਮੂਰੀ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਇੱਕ ਵਾਰ ਮੈਂ ਤੁਹਾਨੂੰ ਇਦਾਂ ਖੋਲ ਕੇ ਦਿਖਾਉਂਗੀ, ਠੀਕ ਹੈ। ਇਦਾਂ ਇਹ ਮੂਰੀ ਦੇ ਉੱਪਰ ਆਊਗਾ, ਦੇਖ ਸਕਦੇ ਹੋ ਤੁਸੀਂ। ਤੇ ਬਣਨ ਤੋਂ ਬਾਅਦ ਇਹ ਬਹੁਤ ਹੀ ਵਧੀਆ ਲੱਗੇਗਾ। ਤੇ ਇਹਦੀ ਵੀਡੀਓ ਵੀ ਆਪਾਂ ਨੇ YouTube ਤੇ, ਠੀਕ ਹੈ, ਪਾਈ ਹੋਈ ਹੈ। ਜੇ ਤੁਸੀਂ ਚਾਹੋ ਤਾਂ ਇਸ ਦੀ ਵੀਡੀਓ, ਠੀਕ ਹੈ, YouTube ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਪੈਚ ਆਪਾਂ ਨੇ ਕਿੱਦਾਂ ਰੈਡੀ ਕਰਕੇ, ਠੀਕ ਹੈ, ਲਗਾਇਆ। ਤਕਰੀਬਨ ਸਾਰੇ ਡਿਜ਼ਾਈਨਸ ਦੀ ਵੀਡੀਓ ਤੁਹਾਨੂੰ YouTube ਤੇ ਮਿਲ ਜੂਗੀ ਮੇਰੇ ਚੈਨਲ ਤੇ, ਤੇ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ, ਠੀਕ ਹੈ। ਤੇ ਨੈਕਸਟ ਆਪਾਂ ਇੱਕ ਹੋਰ ਤੁਹਾਨੂੰ ਦਿਖਾਉਂਦੇ ਆ, ਇਹ ਜੀ ਵਾਈਟ ਸੂਟ, ਠੀਕ ਹੈ। ਇਹਦੇ ਨੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਉਲਟੀ ਸਾਈਡ ਤੋਂ ਗਲਾ, ਠੀਕ ਹੈ, ਸਿੱਧੀ ਸਾਈਡ ਆਪਾਂ ਨੇ ਪਲਟ ਕੇ, ਠੀਕ ਹੈ, ਰੈਡੀ ਕੀਤਾ ਆ। ਤੇ ਲੈਸ ਆਪਾਂ ਨੇ ਦੋਨੋਂ ਸਾਈਡ ਗੁੰਮ ਕਰਕੇ ਐਡ ਕੀਤੀ ਹੈ ਇਹਦੇ ਵਿੱਚ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਹੀ ਜ਼ਿਆਦਾ ਆ, ਠੀਕ ਹੈ। ਤੇ ਬਾਕੀ ਇਹਨੂੰ ਆਪਾਂ ਨੇ ਲੈਸ, ਠੀਕ ਹੈ, ਐਡ ਕੀਤੀ ਹੈ। ਤੇ ਬਾਜੂ ਦੇ ਉੱਪਰ ਵੀ ਸਿਰਫ ਇਹਦੇ ਗਲੇ ਤੇ ਆਪਾਂ ਨੇ ਇਦਾਂ ਵਰਕ ਕੀਤਾ ਆ। ਤੇ ਲੈਸ ਤਾਂ ਤਕਰੀਬਨ ਆਪਾਂ ਹਰ ਇੱਕ ਸੂਟ ਦੇ ਵਿੱਚ ਹੀ ਕਸਟਮਰ ਨੂੰ ਲਗਾ ਕੇ ਦਿੰਨੇ ਆ, ਠੀਕ ਹੈ। ਤੇ ਫਿਨਿਸ਼ਿੰਗ ਤੁਸੀਂ ਦੇਖ ਹੀ ਸਕਦੇ ਹੋ ਕਿ ਫਿਨਿਸ਼ਿੰਗ ਜਿਹੜੀ ਹੈਗੀ ਆ ਸਾਡੇ ਕੰਮ ਦੇ ਵਿੱਚ ਬਹੁਤ ਹੀ ਜ਼ਿਆਦਾ ਹੁੰਦੀ ਹੈ, ਠੀਕ ਹੈ। ਤੇ ਇਹਦੇ ਵੀ ਦੇਖੋ ਬਾਜੂ ਦੇ ਉੱਪਰ ਵਰਕ ਸੀ ਜਿਹੜਾ ਕਿ ਆਪਾਂ ਨੇ ਮੂਰੀਆਂ ਦੇ ਉੱਪਰ ਲਗਾਇਆ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਮੂਰੀਆਂ ਦੀ ਕਿੰਨੀ ਹੀ ਜ਼ਿਆਦਾ ਵਧੀਆ ਲੁੱਕ ਆ ਰਹੀ ਹੈ, ਠੀਕ ਹੈ। ਤੇ ਇਹਦੀ ਵੀ ਵੀਡੀਓ ਤੁਹਾਨੂੰ ਸ਼ਾਇਦ ਇਹਦੀ ਵੀਡੀਓ ਤੁਹਾਨੂੰ YouTube ਤੇ ਨਹੀਂ ਮਿਲੇਗੀ, ਬਟ ਇਹ ਸੇਮ ਉਦਾਂ ਹੀ ਪੈਚ ਰੈਡੀ ਕੀਤਾ ਹੈ ਜਿਵੇਂ ਕਿ ਆਪਾਂ ਨੇ ਪੀਚ ਵਾਲਾ ਤੁਹਾਨੂੰ ਪਹਿਲਾਂ ਦਿਖਾਇਆ। ਤੇ ਤੁਸੀਂ ਉਹ ਵਾਲੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਮਝ ਆ ਜਾਊਗਾ ਕਿ ਤੁਸੀਂ ਇਹ ਵਾਲਾ ਪੈਚ ਵੀ ਕਿੱਦਾਂ ਬਣਾਉਣਾ। ਦੇਖੋ, ਠੀਕ ਹੈ, ਇਦਾਂ ਇਹ ਮੂਰੀ ਦੇ ਉੱਪਰ ਆਊਗਾ, ਸਲਵਾਰ ਦੀ ਮੂਰੀ, ਠੀਕ ਹੈ, ਬੜੀ ਹੀ ਵਧੀਆ ਲੱਗਣ ਵਾਲੀ ਹੈ, ਬਿਲਕੁਲ ਇੱਕ ਸਟਾਈਲਿਸ਼ ਤੇ ਫੈਸ਼ਨੇਬਲ, ਠੀਕ ਹੈ, ਟ੍ਰੈਂਡਿੰਗ ਸੂਟ ਬਣ ਜਾਣਾ ਤੁਹਾਡਾ ਜੇ ਤੁਸੀਂ ਐਦਾਂ ਦਾ ਪੈਚ ਰੈਡੀ ਕਰਕੇ ਲਗਾਓਗੇ। ਤੇ ਤੁਹਾਡੇ ਕਸਟਮਰ ਵੀ ਜਿਹੜੇ ਹੈਗੇ ਆ ਬਹੁਤ ਹੀ ਖੁਸ਼ ਹੋ ਜਾਣਗੇ ਤੇ ਇੱਕ ਤੁਹਾਡੇ ਆਸ-ਪਾਸ, ਠੀਕ ਹੈ, ਇੱਕ ਨਵਾਂ ਜਿਹਾ ਟ੍ਰੈਂਡ ਬਣ ਜਾਣਾ ਕਿ ਇਦਾਂ ਸੂਟ ਰੈਡੀ ਹੋ ਰਹੇ ਨੇ ਹੁਣ, ਠੀਕ ਹੈ ਜੀ। ਜ਼ਿਆਦਾਤਰ ਅਸੀਂ ਇਹ ਸੂਟ ਇਦਾਂ ਰੈਡੀ ਕਰ ਰਹੇ ਹਾਂ, ਅੱਜ ਕੱਲ੍ਹ ਪੈਚ ਵਰਕ ਜਿਹੜਾ ਹੈਗਾ ਆ ਬਹੁਤ ਕਰ ਰਹੇ ਹਾਂ ਸੂਟਾਂ ਦੇ ਵਿੱਚ। ਤੇ ਨੈਕਸਟ ਆਪਣੇ ਕੋਲ ਬਿਲਕੁਲ ਇਹ ਸਿੰਪਲ ਸੂਟ ਹੈ ਜੀ। ਇਹਦੇ ਵਿੱਚ ਆਪਾਂ ਨੇ ਕੁਝ ਵੀ, ਠੀਕ ਹੈ, ਇਦਾਂ ਦਾ ਨਹੀਂ ਕੀਤਾ, ਠੀਕ ਹੈ। ਬਿਲਕੁਲ ਸਿੰਪਲ ਹੈ, ਬਿਲਕੁਲ ਸਿੰਪਲ ਹੈ ਤੇ ਫਿਨਿਸ਼ਿੰਗ ਤੁਸੀਂ ਸਿੰਪਲ ਸੂਟ ਦੀ ਵੀ ਦੇਖ ਸਕਦੇ ਹੋ, ਠੀਕ ਹੈ। ਤੇ ਇਹ ਆਪਣਾ ਬਿਲਕੁਲ ਸਿੰਪਲ ਰਹੇਗਾ ਜੀ ਸੂਟ, ਇਹਦੇ ਵਿੱਚ ਆਪਾਂ ਨੇ ਕੁਝ ਨਹੀਂ ਕੀਤਾ ਤੇ ਬਿਲਕੁਲ ਇਹ ਪਲੇਨ ਬਸ ਵਿਦਆਊਟ ਲੈਸ, ਠੀਕ ਹੈ, ਬਿਲਕੁਲ ਸਿੰਪਲ ਹੈ ਜੀ। ਤੇ ਜੇ ਸਟਿਚਿੰਗ ਦੀ ਗੱਲ ਕਰੀਏ, ਠੀਕ ਹੈ, ਤਾਂ ਸਟਿਚਿੰਗ ਆਪਾਂ ਕਿੰਨੀ ਲੈ ਰਹੇ ਹਾਂ, ਠੀਕ ਹੈ। ਜਿਹੜੇ ਇਹ ਪੈਚ ਵਰਕ ਆਪਾਂ ਬਣਾ ਰਹੇ ਹਾਂ, ਟੋਟਲੀ ਆਪਾਂ 650 ਦੇ ਕਰੀਬ ਇਹਨਾਂ ਦੀ ਸਟਿਚਿੰਗ ਲੈ ਰਹੇ ਹਾਂ ਜੀ, ਠੀਕ ਹੈ। ਸਿੰਪਲ ਨੇ, ਵਿਦਆਊਟ ਲਾਈਨਿੰਗ, ਠੀਕ ਹੈ, ਬਿਨਾਂ ਲਾਈਨਿੰਗ ਤੋਂ ਤੇ 650 ਦੇ ਕਰੀਬ ਆਪਾਂ ਇਹਨਾਂ ਦੀ ਸਟਿਚਿੰਗ ਲੈ ਰਹੇ ਹਾਂ। ਬਾਕੀ ਜੇ ਤੁਹਾਨੂੰ ਇਹ ਡਿਜ਼ਾਇਨ ਵਧੀਆ ਲੱਗੇ ਹੋਣ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਟਰਾਈ ਜ਼ਰੂਰ ਕਰਿਓ। ਤੇ ਜੇ ਕਿਸੇ ਨੇ ਵੀ ਸਟਿਚ ਕਰਾਉਣੇ ਹੋਣ, ਠੀਕ ਹੈ, ਤਾਂ ਸਾਡਾ ਫੋਨ ਨੰਬਰ ਤੁਹਾਡੇ ਕੋਲ ਹੈਗਾ ਹੈ ਜੀ, WhatsApp ਤੇ ਮੈਸੇਜ ਕਰ ਸਕਦੇ ਹੋ। ਹਰ ਇੱਕ ਵੀਡੀਓ ਦੇ ਵਿੱਚ ਅਸੀਂ ਡਿਸਕ੍ਰਿਪਸ਼ਨ 'ਚ ਨੰਬਰ ਦਿੰਨੇ ਆ ਆਪਣਾ, ਤੇ ਜੇ ਨਹੀਂ ਵੀ ਤੁਹਾਨੂੰ ਮਿਲਦਾ, ਠੀਕ ਹੈ, ਤਾਂ ਤੁਸੀਂ ਚੈਨਲ ਤੇ ਜਾ ਕੇ ਜਿੱਥੇ ਚੈਨਲ ਦਾ, ਠੀਕ ਹੈ, ਡਿਸਕ੍ਰਿਪਸ਼ਨ ਹੈ, ਉੱਥੋਂ ਤੁਸੀਂ ਨੰਬਰ ਲੈ ਸਕਦੇ ਹੋ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੇ ਕਿਸੇ ਨੇ ਵੀ ਸਟਿਚ ਕਰਾਉਣਾ ਹੈ, ਠੀਕ ਹੈ, ਕੋਈ ਵੀ ਡਿਜ਼ਾਇਨ ਬਣਵਾਉਣਾ ਹੋਵੇ, ਠੀਕ ਹੈ ਜੀ। ਸੋ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਹਾਨੂੰ ਕਿੱਦਾਂ ਦੇ ਲੱਗੇ ਡਿਜ਼ਾਇਨ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।